ਕਦੇ ਅਸੀਂ ਕਿਹਾ ਕਰਦੇ ਸੀ ਕਿ ਅਸੀਂ ਪੰਜਾਬ ਦੇ ਵਸਨੀਕਾਂ ਅਸੀਂ ਸਾਤੇ ਤਾਣ ਕੇ ਕਿਹਾ ਕਰਦੇ ਸੀ ਕਿ ਅਸੀਂ ਪੰਜਾਬ ਤੋਂ ਆ ਅਸੀਂ ਪੰਜਾਬ ਦੇ ਵਸਨੀਕਾਂ ਬੜਾ ਮਾਣ ਮਹਿਸੂਸ ਕਰਦੇ ਸੀ ਪਰ ਅੱਜ ਸਾਡੇ ਆ ਗੰਧੀਆਂ ਸਰਕਾਰਾਂ ਨੇ ਸਾਡੀ ਜਿਹੜੀ ਗੰਦੀ ਰਾਜਨੀਤੀ ਨੇ ਸਾਡਾ ਜਿਹੜਾ ਮੇੜਾ ਘਰਕ ਕਰਕੇ ਰੱਖ ਦਿੱਤਾ ਰੈਂਡੇ ਕਾਚ ਜਿਹੜੀ ਉਹ ਪੰਜਾਬ ਪੁਲਸ ਨੇ ਕੱਢ ਦਿੱਤੀ ਆ ਕਰਨ ਮਾਮਲੇ ਦੀ ਜੇਕਰ ਆਪਾਂ ਗੱਲ ਕਰੀਏ ਉਸ ਤੋਂ ਪਹਿਲਾਂ ਜੋ ਕਿਸਾਨਾਂ ਦੇ ਨਾਲ ਧੱਕਾ ਹੋਇਆ ਕਰੋਨਾ ਟਾਈਮ ਦੇ ਵਿੱਚ ਪੁਲਸ ਇੰਨਾ ਗਿਰ ਚੁੱਕੀ ਸੀ ਇੱਕ ਗਰੀਬ ਰੇੜੀਦਾਰ ਦੇ ਜਿਹੜੇ ਇੱਕ ਐਸਆਈ ਦਾ ਰੈਂਕ ਦਾ ਬੰਦਾ ਜਿਹੜਾ ਮਲਾਜ਼ਮ ਜਿਹੜਾ ਉਹਦੇ ਤੰਨ ਪੜੇ 14 ਆਂਡੇ ਚੋਰੀ ਕਰਕੇ ਲੈ ਗਿਆ ਜੇਬ ਦੇ ਵਿੱਚ ਪਾਲੇ ਵੀਡੀਓ ਸਾਹਮਣੇ ਆ ਗਈ ਇੱਕ ਰੇੜੀ ਲਾ ਕੇ ਕਿਸੇ ਦੇ ਮਰੂਦ ਤੋੜੀ ਜਾਂਦਾ ਕੋਈ ਕੁਝ ਚੋਰੀ ਕਰੀ ਜਾਂਦਾ ਕੋਈ ਕੁਝ ਚੋਰੀ ਕਰੀ ਜਾਂਦਾ ਹਾਦਮਕਾ ਹਦਤੀ ਜਿਹੜੀ ਤਾਜੀ ਘਟਨਾ ਗਈ ਉਹ ਸੰਭੂ ਤੇ ਖਨੌਰੀ ਬਾਰਡਰ ਤੇ ਜੋ ਵਾਪਰੀ ਆ ਜੋ ਸਮਾਨ ਜਿਹੜਾ ਚੋਰੀ ਕੀਤਾ ਪੁਲਸ ਨੇ ਉਹ ਸਿਲੰਡਰ ਚੱਕ ਕੇ ਲੈ ਗਿਆ ਕੋਈ ਕੁਝ ਲੈ ਗਿਆ ਕੋਈ ਕੁਝ ਲੈ ਗਿਆ ਉਹ ਇੱਕ ਬਤੰਦਰ ਟਰਾਲੀ ਲੈ ਗਿਆ ਕਿਸਾਨਾਂ ਦੀ ਪੁਲਸ ਵਾਲਾ ਦੱਸੋ ਇਸ ਤੋਂ ਘਟਿਆ ਗਈ ਹਰਕਤ ਕੀ ਕਰ ਸਕਦੇ ਆ ਤੇ ਅੱਤਾਂ ਨੂੰ ਸੁਣਾਉਣੇ ਆ ਪੂਰੀ ਗੱਲਬਾਤ ਬਿਰਜ ਜੀ ਦਾ ਖਾਲਸਾ ਬਿਰਜ ਜੀ ਕੀ ਫਤਿਹ ਗੱਲ ਕਰਾਂਗੇ ਕਰਨ ਮਾਮਲੇ ਦੇ ਵਿੱਚ ਕੀ ਕੁਝ ਹੋਇਆ ਕੀ ਕੁਝ ਹੋ ਰਿਹਾਗਾ ਉਹ ਤੁਹਾਨੂੰ ਦੱਸਦੇ ਆ ਪਹਿਲਾ ਸ਼ਰਮ ਨਾਲ ਸ਼ੇਰ ਝੁਕ ਜਾਂਦਾਗਾ ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਪਏ ਪੰਜਾਬ ਦੇ ਵਾਸੀ ਕਹਿਣ ਜੋਗੇ ਸਾਨੂੰ ਛੱਡੇ ਨਹੀਂ ਸਾਡਾ ਇਹਨਾਂ ਨੇ ਸਾਰਾ ਕੁਝ ਮਿੱਟੀ ਵਿੱਚ ਰੋਲ ਦਿੱਤਾ ਰਹਿੰਦੀਆਂ ਜ਼ਾਲਮ ਸਰਕਾਰਾਂ ਨੇ ਹਕੂਮਤ ਨੇ ਸਿੱਖਾਂ ਤੇ ਜ਼ੁਲਮਾਂ ਕਿਸਾਨਾਂ ਤੇ ਜ਼ੁਲਮਾਂ ਅਤਿਆਚਾਰ ਜੋ ਅੱਜ ਕਰ ਰਹੇ ਨੇ ਵੇ ਕਿ ਅੱਜ ਇੱਥੋਂ ਜਿਹੜਾ ਲੋਕ ਨੇ ਜਿਹੜੇ ਉਹ ਬਾਹਰ ਕਿਉਂ ਭਜਦੇ ਨੇ ਇਹਨਾਂ ਘਟਿਆ ਰਾਜਨੀਤੀ ਕਰਕੇ ਰਹਿੰਦੀ ਕਾਤੇ ਸਾਡੀ ਪੁਲਿਸ ਨੇ ਕੱਢ ਦਿੱਤੀ ਆ ਕਹਿੰਦੇ ਆਂਡਾ ਚੋਰ ਇਹਦੇ ਮਰੂਦ ਚੋਰ ਕਦੇ ਕੁਛ ਚੋਰ ਆ ਰਹਿੰਦੀ ਕਾਤੇ ਜਿਹੜੀ ਹੁਣ ਸੰਭੂ ਤੇ ਖਰੋਰੀ ਮੋਰਚੇ ਤੇ ਕੱਢ ਦਿੱਤੀ ਆ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਦਾ ਥੋੜੀ ਜੀ ਫਿਰ ਆਪਾਂ ਕਰਨਲ ਪਰਿਵਾਰ ਬਾਰੇ ਗੱਲਬਾਤ ਕਰਦੇ ਆ ਕਿ ਨਿਆ ਮਿਲੂ ਜਾਂ ਨਾ ਮਿਲੂਗਾ ਬੇਸ਼ੱਕ 307 ਦੇ ਮਕਾਦਮੇ ਦਰਜ ਹੋਗੇ ਪੁਲਸ ਵਾਲਿਆਂ ਵੱਤਿਆ ਬੜੇ ਬੜਿਆਂ ਉੱਤੇ ਜਿਹੜੀ ਗੱਲ ਦਿੱਖ ਸਕਦੀ ਆ ਜੇਕਰ ਸੀਬੀ ਸੀਬੀਆਈ ਇਨਕੁਆਰੀ ਜਾਂਚ ਹੁੰਦੀ ਆ ਤਾਂ ਸਮਝੋ ਐਸਐਸਪੀ ਨਾਨਕ ਸਿੰਘ ਰਗੜੇ ਲੈ ਇਹ ਤੁਸੀਂ ਅੱਜ ਦੀ ਗੱਲ ਯਾਦ ਰੱਖ ਲਿਓ ਵੀਡੀਓ ਸਾਮ੍ਹ ਕੇ ਰੱਖ ਲਿਓ ਲੈ ਪਹਿਲਾਂ ਧੰਨ ਮੈਂ ਆ ਖਨੌਰੀ ਬਾਰਡਰ ਤੋਂ ਧੰਨ ਇੱਕ ਮੈਂ ਆ ਟਰਾਲੀ ਖਨੌਰੀ ਬਾਰਡਰ ਤੋਂ ਚੋਰੀ ਹੋਈ ਆ ਤੇ ਸਤਰਾਣੀ ਦੇ ਲੋਕਲ ਪੁਲਿਸ ਵਾਲੇ ਨੇ ਚੋਰੀ ਕੀਤੀ ਆ ਕਿਸੇ ਦੇ ਯਾਲੀ ਆਧਾਰ ਕਾਰਡ ਤੇ ਤੇ ਆਈਜੀ ਆ ਡੀ ਆਈਜੀ ਕਹਿ ਰਹੇ ਨੇ ਇਸੇ ਦਾ ਕੋਈ ਚੋਰੀ ਨਹੀਂ ਹੈਗੀ ਤੇ ਅੱਜ ਇਹ ਟਰਾਲੀ 17 ਨੇ ਥਾਣੇ 'ਚ ਖੜੀ ਆ ਤੇ ਪੁਲਿਸ ਵਾਲਾ ਵੀ ਚੱਕ ਕੇ ਜਾਂਦਾ ਹੈਗਾ ਪੁਲਿਸ ਕੰਨੀਓ ਤੇ ਆਹ ਤੁਹਾਡੇ ਸਾਹਮਣੇ ਖੜਾ ਹੋਇਆ ਹੋਇਆ ਸ਼ਰਟ ਪਹਿਨ ਸ਼ਰਟ ਪਾਈ ਹੋਈ ਆ ਆ ਦੇਖ ਲਓ ਪੱਟ ਬੰਨੀ ਹੋਈ ਏ ਤੇ ਪਾਸੇ ਮੰਗਦੀ ਤੇ ਪੰਜ ਛਾਪੇ ਹੋਈ ਹੋਈ ਪੁਲਿਸ ਵਾਲਾ ਆ ਮੋਟਰ 17 ਨੇ ਦਾ ਰਹਿਣਾ ਆ ਨਾ ਇਹ ਵੀ ਕਰ ਦਿਆ ਮੇਰੇ ਕੋਲੋਂ ਨਹੀਂ ਛੱਡਦੇ ਮੇਰੇ ਪਾਸੇ ਤਾਂ ਬੰਦ ਕਾਨੂੰ ਛੱਡੋ ਮੈਨੂੰ ਵਰਤਿਆ ਇਸ ਤਰੀਕੇ ਹੁਣ ਮੇਰੇ ਮਨ 'ਚ ਤਾਂ ਹੈ ਹੀ ਨਹੀਂ ਸੀ ਸੌਣ ਗੱਲ ਇਤੋਂ ਵੱਧ ਬੇਸ਼ਰਮੀ ਦੇ ਹੱਦ ਕੀ ਹੋਊ ਇੱਕ ਪੁਲਸ ਵਾਲਾ ਖਨੌਰੀ ਬਾਡਰ ਤੋਂ ਟਰਾਲੀ ਚੋਰੀ ਕਰਕੇ ਲੈ ਗਿਆ ਹੁਣ ਦੱਸੋ ਕਿ ਪੁਲਸ ਵਾਲਾ ਬੇਸਿਕ ਪੁਲਸ ਨੇ ਚੱਕ ਲੈਂਦੇ ਥਾਣੇ ਦੇ ਵਿੱਚ ਟਰਾਲੀ ਵੀ ਚੱਕ ਲੈਂਦੀ ਹੁਣ ਇਦੋਂ ਵੱਡੀ ਘਟਿਆ ਤੇ ਕਰਤੂਤ ਹੋਰ ਕੀ ਹੋ ਸਕਦੀ ਆ ਹੁਣ ਲੋਕ ਆਪਣੇ ਬੱਚਿਆਂ ਨੂੰ ਪੁਲਸ ਦੇ ਵਿੱਚ ਭਰਤੀ ਹੋਣ ਤੋਂ ਜਿਹੜੇ ਕਿ ਬਿਸ਼ਰਮੀ ਕਰਨਗੇ ਕਿ ਸਾਡਾ ਬੱਚਾ ਜਿਸ ਦਾ ਕੋਈ ਪੁਲਿਸ ਦੇ ਵਿੱਚ ਆ ਉਹ ਬਿਸ਼ਰਮੀ ਮਹਿਸੂਸ ਕਰੂਗਾ ਉਹ ਕਹਿਣ ਜੋਗਣਾ ਨਹੀਂ ਕਿ ਸਾਡਾ ਪੁਲਿਸ ਦੇ ਵਿੱਚ ਆ ਅਗਲਾ ਹੁਣ ਜੇ ਅਗਲਾ ਕਹੂਗਾ ਕਿ ਸਾਡਾ ਫੌਜ ਦੇ ਵਿੱਚ ਭਰਤੀ ਆ ਅਗਲੇ ਦੀ ਸਾਥੀ ਤਾਣੀ ਜਾਂਦੀ ਆ ਸਲੂਟ ਪਾਈਦੇ ਆ ਤੇ ਹੁਣ ਪੁਲਿਸ ਵਾਲੇ ਪਾਈ ਆਂਡਾ ਚੋਰ ਕੋਈ ਸਾਈਕਲ ਚੋਰ ਕੋਈ ਫਲਾਨਾ ਚੋਰ ਕੋਈ ਧਮਕਾ ਚੋਰ ਆਪ ਟ੍ਰਾਲੀ ਚੋਰੀ ਕਰ ਲਈ ਐਡੀ ਵੱਡੀ ਦੱਸੋ ਆਕਰਤੂਤਾ ਨੇ ਫਿਰ ਜੇ ਅਸੀਂ ਕਹਨੇ ਆ ਇਹਨਾਂ ਨੂੰ ਦੁੱਖ ਲੱਗਦਾਗਾ ਇਹ ਅਸੀਂ ਆਪਦੇ ਕੋਲੋਂ ਤਾਂ ਨਹੀਂ ਬਣਾਈਆਂ ਚੀਜ਼ਾਂ ਆ ਟਰਾਲੀ ਲਈ ਜਾਂਦਾ ਤੇ ਥਾਣੇ ਵਿੱਚ ਇਸ ਪੁਲਿਸ ਵਾਲ ਨੇ ਚੱਕ ਕੇ ਲੈ ਜਾਂਦਾ ਗਿਆ ਤੇ ਨਾਲ ਟਰਾਲੀ ਫੜੀ ਗਈ ਆ ਇਹ ਆ ਹਾਲ ਅੱਜ ਪੰਜਾਬ ਦਾ ਹੁਣ ਛੋਟੇ ਕਹਿੰਦੇ ਕਿ ਜੀ ਠੱਗਿਆ ਮਾਰਦੇ ਆ ਛੋਟੇ ਜਿਹੜੇ ਨਸ਼ਾ ਕਰਦੇ ਆ ਕਿਸੇ ਤੋਂ 500 ਲੁੱਟ ਲੈਂਦੇ ਆ ਕਿਤੇ 1000 ਕਿਤੇ 2000 ਤੇ ਉਹਨਾਂ ਤੇ ਆਏ ਦੇ ਪੁਲਸਰ ਦੇ ਵਿੱਚ ਆਪ ਪੁਰਸ ਮੁਲਾਜ਼ਮੇ ਦੇ ਵਿੱਚ ਦੱਸੋ ਕੀ ਅੰਤਰਾ ਦੁਗਣਾ ਅੰਤਰਾ ਹੈ ਸਭ ਤੋਂ ਵੱਡਾ ਠੱਗ ਚੋਰ ਉਹ ਤਾਂ ਭੁੱਖੇ ਮਰਦੇ ਲੁੱਟਦੇ ਆ ਇਹ ਰੱਜਿਆ ਪੁੱਜਿਆ ਲੁੱਟ ਲਟਰੇਗਾ ਨਾਲ ਤਾਂ ਸਰਕਾਰੀ ਤਨਖਾਹ ਦਿੰਦਾਗਾ 60-70000 ਰੁਪਇਆ ਐਣੀ ਪਤਾ ਜਿਆਦੇ ਹੋਵੇ ਤੇ ਉਹ ਵਿਚਾਰੇ ਭੁੱਖੇ ਮਰਦੇ ਲੁੱਟਦੇ ਆ ਅੱਜ ਇਹ ਹਾਲ ਹੋ ਰਿਹਾਗਾ ਜਿਹੜੀ ਕਲੰਕਾ ਜਿਹੜੀ ਇੱਕ ਲੰਕ ਲੱਗਿਆ ਹੋਇਆ ਜਿਹੜਾ ਉਹ ਤੁਸੀਂ ਹੁਣ ਕੰਮੇ ਲਾਓਗੇ ਕੰਮੇ ਤੋਂਗੇ ਤੁਹਾਡੇ ਉੱਤੇ ਨਿਤ ਵੱਧਦੇ ਜਾ ਰਹੇ ਨੇ ਕਿਤੇ ਤੁਸੀਂ ਕੁੱਟਣ ਦੇ ਮਾਮਲੇ ਵਿੱਚ ਮਸ਼ਹੂਰ ਹੋ ਕਿਤੇ ਤੁਸੀਂ ਚੋਰੀ ਕਰਨ ਦੇ ਮਾਮਲੇ ਵਿੱਚ ਮਸ਼ਹੂਰ ਹੋ ਕਿਤੇ ਤੁਸੀਂ ਜਾਲੀ ਅਨਕਾਊਂਟਰ ਕਰਨ ਦੇ ਵਿੱਚ ਮਸ਼ਹੂਰ ਹੋ ਜਾਲੀ ਪੁਲਿਸ ਮੁਕਾਬਲੇ ਕਰਨ ਦੇ ਵਿੱਚ ਮਸ਼ਹੂਰ ਹੋ ਹੁਣ ਤੁਹਾਡੀ ਇਹ ਦੱਸ ਦਿਓ ਕਿ ਤੁਸੀਂ ਦੇਸ ਦੇ ਲਈ ਜਾਂ ਪੰਜਾਬ ਦੇ ਲਈ ਕੀ ਕੀਤਾ ਹਾਂ ਭਾਈ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਨੂੰ ਸਲੂਟ ਆ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਇੱਕ ਬੱਚੇ ਨੇ ਭਾਈ ਇਹਨਾਂ ਤੋਂ ਕਾਲੀਆਂ ਭੇਡਾਂ ਤੋਂ ਜਿਹੜੇ ਬੱਚੇ ਨੇ ਜਿਹੜੇ ਅੱਜ ਵੱਡੇ ਅਫਸਰ ਵੀ ਆ ਨੌਜਵਾਨ ਵੀ ਆ ਉਹਨਾਂ ਨੂੰ ਸਲੂਟ ਆ ਜਿਹੜੇ ਕੌਮ ਦੇ ਲਈ ਜਾਂ ਦੇਸ਼ ਦੇ ਲਈ ਕੁਝ ਕਰਦੇ ਆ ਪਰ ਆ ਭੇਡਾਂ ਨੂੰ ਕੀ ਕਹੀਏ ਅਸੀਂ ਹੁਣ ਅੱਗੇ ਤੁਹਾਨੂੰ ਕਰਨ ਮਾਵਲੇ ਦੇ ਵਿੱਚ ਸੁਣਾਉਣਾ ਹੈ ਕਿ ਕੀ ਹੋ ਰਿਹਾ ਪਹਿਲਾਂ ਤੁਹਾਨੂੰ ਇੱਕ ਮੈਂ ਪੁਲਿਸ ਅਫਸਰ ਦੀ ਸੁਣਾਉਣਾ ਗੱਲਬਾਤ ਫਿਰ ਅੱਗੇ ਗੱਲਬਾਤ ਆਪਾਂ ਕਰਦੇ ਆ ਹੁਣ ਸਾਬਜਾਂਦਿਆਂ ਤੋਂ ਲੈ ਕੇ ਥਾਣੇ ਉਹੀ ਨਹੀਂ ਤੇ ਜੱਥੇਦਾਰ ਕੋਂਕੇ ਤੱਕ ਆਉਂਦੇ ਆਉਂਦੇ ਜੋ ਜ਼ੁਲਮ ਉਸ ਵੇਲੇ ਹੋਇਆ ਸਿੱਖਾਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਨੋਚਿਆ ਗਿਆ। ਉਹੀ ਜ਼ੁਲਮ ਜਗਰਾਉਂਦੇ ਥਾਣੇ ਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਕੇ ਨਾਲ ਹੋ ਰਿਆ। ਪਰ ਬਦਕਿਸਮਤੀ ਇਹ ਹੈ ਕਰਨ ਵਾਲੀ ਵੀ ਤੇ ਸਾਡੀ ਆ। ਤੇ ਜ਼ੁਲਮ ਸਹਿਣ ਵਾਲਾ ਵੀ ਸਾਡਾ। ਇੱਥੇ ਅਸੀਂ ਕੰਮ ਕਰਨਾ ਸੀ। ਇੱਥੇ ਸਾਡੇ ਜਥੇਦਾਰ ਤਾਕਤਵਰ ਹੋਣਾ ਚਾਹੀਦਾ ਸੀ ਵੀ ਇਹੋ ਜਿਹੇ ਅਫਸਰਾਂ ਨੂੰ ਸਮਾਜ ਦੇ ਵਿੱਚੋਂ ਛੇਕ ਦਿਓ। ਸਵਜਿਕ ਬਾਈਕਾਟਰਨਾਂ ਦਾ ਕਰ ਦਿਓ ਜਿਨ੍ਹਾਂ ਨੇ ਅਸੀਂ ਉਹ ਸੰਸਥਾਵਾਂ ਅੰਗਰੇਜ਼ਾਂ ਨੇ 50 ਸਾਲਾਂ ਕਾਲ ਤੱਕ ਸਾਡੇ ਤੇ ਕੰਮ ਕੀਤਾ ਵੀ ਕਿਹੜੀ ਸ਼ਕਤੀ ਆ ਜਿਹੜੀ ਉਸ ਵੇਲੇ ਦੇ ਪਾਵਰਫੁੱਲ ਰਾਜੇ ਨੂੰ ਵੀ ਲੈ ਕੇ ਥੰਮਨਾ ਬੰਨ ਲਿੰਦੀ ਆ ਤੇ ਅਸੀਂ ਉਹਨਾਂ ਅੰਗਰੇਜ਼ਾਂ ਤੋਂ ਵੀ ਚਾਰ ਕਦਮ ਅੱਗੇ ਲੰਘ ਗਏ ਅਸੀਂ ਜਥੇਦਾਰਾਂ ਦੀ ਹਾਲਤ ਇੱਕ ਚੌਕੀਦਾਰ ਤੋਂ ਮਾੜੀ ਕਰਤੀ ਉਹਦੇ ਦੇ ਕਸੂਰਵਾਰ ਅਸੀਂ 2019 ਕਰਕੇ ਕਰਨਲ ਸਾਹਿਬ ਦੇ ਪਰਿਵਾਰ ਕੋਲ ਜਾਂਦੇ ਜਾ ਕਿ ਉਹਨਾਂ ਨੇ ਸੈਟੀਸਫਾਈ ਕਰਦੇ ਵੀ ਚਲੋ ਜੀ ਕੋਈ ਗੱਲ ਨਹੀਂ ਗਲਤੀ ਹੋ ਗਈ ਉੱਥੇ ਬਣਾ ਗਲਤੀ ਮਨਾ ਕੋਈ ਏਡਾ ਵੱਡੀ ਗੱਲ ਨਹੀਂ ਸੀ ਅਫਸਰ ਹੈਂਡਲ ਕਰ ਸਕਦੇ ਸੀ ਹੁਣ ਮੈਂ ਨੌਕਰੀ ਪੁਲਿਸ ਦੀ ਕੀਤੀ ਕਰਕੇ ਸਾਨੂੰ ਇਹਨਾਂ ਕੁੰਡੀਆਂ ਦਾ ਪਤਾ ਅਫਸਰਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ ਉਹਦਾ ਕਾਰਨ ਕੀ ਆ ਕੋਈ ਅਫਸਰਾਂ ਦੀ ਕਮਜ਼ੋਰੀ ਇਹਨਾਂ ਮੁਲਾਜ਼ਮਾਂ ਦੇ ਕੋਲ ਹੈ ਜਿਹੜੇ ਅਫਸਰ ਕਾਰਵਾਈ ਕਰ ਤੋਂ ਡਰਦੇ ਰਹੇ ਕਿ ਜੇ ਅਸੀਂ ਇਹਨਾਂ ਦੇ ਖਿਲਾਫ ਕੋਈ ਸ਼ਕਤੀ ਨਾਲ ਕਾਰਵਾਈ ਕੀਤੀ ਤੇ ਸਾਨੂੰ ਨੰਗਾ ਕਰ ਲਿਆ ਹੋਣੋ ਕਹਿਣਗੇ ਵੀ ਅਸੀਂ ਨਹੀਂ ਕੀਤੀ ਇਹ ਤਾਂ ਡੀਜੀਪੀ ਸਾਹਿਬ ਨੇ ਸੈੱਟ ਬਣਾਈ ਆ ਸਾਡਾ ਤਾਂ ਕਸੂਰ ਕੋਈ ਨਹੀਂ ਇਹ ਚੀਜ਼ਾਂ ਸਾਡੇ ਚ ਆਮ ਚੱਲਦੀਆਂ ਜਦੋਂ ਮੇਰਾ ਰਾਜੀਤ ਸਿੰਘ ਨਾਲ ਮੈਨੂੰ ਉਹਨੇ ਬਹੁਤ ਤੰਗ ਕੀਤਾ ਤੇ ਮੇਰੇ ਕੋਲ ਮੈਂ ਇੱਥੇ ਗੱਲ ਇਸ ਅਫਸਰੀ ਥੋੜੀ ਠੱਕ ਕੇ ਗੱਲ ਕਰਦਾ ਇਸ ਅਫਸਰ ਨੇ ਕਿਹਾ ਕਿ ਜਿਹੜੀਆਂ ਉਹ ਪੁਲਿਸ ਵਾਲਿਆਂ ਦੀਆਂ ਉੱਤੇ ਜਿਹੜਾ ਐਫਆਈਆਰ ਜਿਹੜੀ ਕੇਸ ਉਸ ਟਾਈਮ ਕਿਉਂ ਨਹੀਂ ਕੀਤੀ ਗਈ ਕਿ ਉਹਨਾਂ ਦੀਆਂ ਬੱਡੇ ਅਫਸਰਾਂ ਦੀਆਂ ਗਲਤੀਆਂ ਉਹਨਾਂ ਦੇ ਕੋਲ ਹੈਗੀਆਂ ਨੇ ਮੈਂ ਤੁਹਾਨੂੰ ਸਿੱਧੇ ਦੱਸ ਦਿੰਦਾ ਕਿ ਕੀ ਨੇ ਗਲਤੀਆਂ ਫੇਕ ਅਨਕਾਊਂਟਰ ਕਰਵਾਏ ਨੇ ਉਹਨਾਂ ਤੋਂ ਉਹਨਾਂ ਤੋਂ ਮੁੰਡੇ ਮਰਵਾਏ ਨੇ ਫੇਕ ਚੱਕ-ਚੱਕ ਕੇ ਹੋਰ ਇਦੋਂ ਵੱਡੀਆਂ ਗਲਤੀਆਂ ਕੀ ਆ ਉਹਨਾਂ ਤੋਂ ਕਹਿ ਕੇ ਮੁੰਡੇ ਮਰਵਾਏ ਨੇ ਕਿ ਫਲਾਨਾ ਮੁੰਡਾ ਚੱਕ ਕੇ ਮਾਰ ਦਿਓ ਇਹ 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 ਸਭ ਤੋਂ ਵੱਡਾ ਰੀਜਨ ਆ ਇਹ ਸਭ ਤੋਂ ਵੱਡਾ ਕਾਰਨ ਆ ਇਸ ਕਰਕੇ ਪੁਲਿਸ ਅਫਸਰ ਡਰਦੇ ਆ ਜੇ ਅਸੀਂ ਇਹਨਾਂ ਤੇ ਕਾਰਵਾਈ ਕਰਤੀ ਇਹਨਾਂ ਨੇ ਸਾਡਾ ਕੱਖ ਨਹੀਂ ਰਹਿਣ ਦੇਣਾ ਆ ਗਲਤੀਆਂ ਨੇ ਇਹਨਾਂ ਕੋਲੇ ਆ 10 ਤਾ ਗੁਰਦੇਵ ਸਿੰਘ ਕੌਕੇ ਨੂੰ ਕਮੇ ਸ਼ਹੀਦ ਕੀਤਾ ਇੱਥੇ ਲੱਖਾਂ ਨੌਜਵਾਨ ਸ਼ਹੀਦ ਕੀਤੇ ਨੇ ਅੱਗੇ ਸੁਣੋਣੇ ਫਿਰ ਤਾ ਨੂੰ ਅੱਗੇ ਗੱਲਬਾਤ ਕਰਦੇ ਆ ਫਿਰ ਤੁਸੀਂ ਦਿਓ ਜਵਾਬ ਮੈਂ ਚਲੋ ਮੈਥੋਂ ਮੁੜ ਕੇ ਪਰਚਾ ਆਪਣਾ ਦਵਾਇਆ ਪਰਚਾ ਹੋਰ ਥਾਣੇਦਾਰ ਨੇ ਦਿੱਤਾ ਤੇ ਜਿਹੜਾ 200 ਗ੍ਰਾਮ ਸਮਾਨ ਫੜਿਆ ਸੀ ਉਹ ਮੈਂ ਜਦੋਂ ਐਫ ਆਈ ਆਰ ਪੜੀ ਤੇ 8 ਗ੍ਰਾਮ ਜਿਹੜੇ ਬੰਦੇ ਸੀ ਪਹਿਲਾਂ ਫੜੇ ਸੀ ਜਿਨ੍ਹਾਂ ਨੇ ਸਾਨੂੰ ਉਹ ਲਿੰਕ ਦਿੱਤਾ ਸੀ ਪੱਟੀ ਹਾਂ ਮੈਂ ਜਦੋਂ ਉੱਥੇ ਮੈਂ ਕਿਹਾ ਵੀ ਇਹ ਰੋਲਾ ਪੈ ਜਾਣਾ ਮੈਂ ਆਈ ਉਹਨੂੰ ਕਿਹਾ ਮੈਂ ਕਿਹਾ ਪੁੱਛ ਗਿਛ ਦੇ ਵਿੱਚ ਪਾ ਦੇ ਜਿਹੜੇ ਬੰਦੇ ਦਾ ਇਹਨਾਂ ਨੇ ਜਿੱਤੋ ਲਿਆ ਉਹ ਆ ਜਿਮਨੀ ਆ ਮੈਂ ਕਿਹਾ ਤੇ ਆਪਦੇ ਕੋਲੋਂ ਗੱਲ ਨਹੀਂ ਕਰਦਾ ਹੁੰਦਾ ਅਸੀਂ ਪੁੱਛ ਗਿਛ ਦੇ ਵਿੱਚ ਉਹ ਬੰਦੇ ਦਾ ਨਾਂ ਪਤਾ ਤੇ ਸੀਨ ਕਰਾਤੀ ਜੱਜ ਸਾਹਿਬ ਤੋਂ ਜਿਮਨੀ ਵੀ ਕੱਲ ਨੂੰ ਕੋਈ ਗੱਲਬਾਤ ਹੋ ਗਈ ਉਹ ਵੀ ਸੇਫ ਆਪਾਂ ਵੀ ਸੇਫ ਹੋਇਆ ਕੀ ਸਭ 200 ਗ੍ਰਾਮ ਬੰਦੇ ਤੋਂ 10 ਫੜਿਆ ਗਿਆ ਤੇ 800 ਗ੍ਰਾਮ ਪਾਤਾ ਐਂ ਕਰਦੀ ਆ ਪੁਲਸ ਕਰੇ ਇਹ ਸੁਣ ਲੋ ਲੋਕੋ ਜਿਹੜੇ ਤੁਸੀਂ ਕਹਨੇ ਹੋ ਕਿ ਪੁਲਸ ਨੇ ਉੱਥੇ ਨਾਕਾ ਲਾ ਕੇ ਉੱਥੇ ਬੰਦਾ ਫੜ ਲਿਆ ਇਹਨਾਂ ਨੇ ਕੋਈ ਨਾਕਾ ਨੁਕਾ ਨਹੀਂ ਲਾਇਆ ਹੁੰਦਾ ਘਰੋਂ ਬੰਦੇ ਨੂੰ ਚੁੱਕਦੇ ਆ ਖੇਤੋਂ ਬੰਦੇ ਨੂੰ ਚੁੱਕਦੇ ਆ ਰਿਸ਼ਤੇਦਾਰੀ ਤੋਂ ਬੰਦੇ ਨੂੰ ਚੁੱਕਦੇ ਆ ਤੇ ਬਣਾ ਦਿੰਦੇ ਜਿਵੇਂ ਅਸੀਂ ਫਲਾਣੇ ਥਾਂ ਫੜ ਲਿਆ ਅਸੀਂ ਧੌਕੇ ਥਾਂ ਫੜ ਲਿਆ ਅਸੀਂ ਨਾਕਾ ਲਾਇਆ ਹੋਇਆ ਸੀ ਸਾਨੂੰ ਸਾਰਿਆਂ ਕਰਤੂਤਾਂ ਦਾ ਪਤਾ ਤੁਹਾਡਿਆਂ ਦਾ ਅੱਗੇ ਸੋਲੋ ਥਾਣੇਦਾਰ ਤੋਂ ਤੁਹਾਡੇ ਕਰਤੂਤਾ ਤੁਹਾਡਾ ਮੁਲਾਜ਼ਮ ਤੁਹਾਡ ਨਹੀਂ ਦੱਸ ਰਿਹਾਗਾ ਉਹ ਪਾ ਕੇ ਰਾਜੀਤ ਸਿੰਘ ਇੱਥੇ ਐਸਐਸਪੀ ਲਾ ਕੇ ਮੋਗੇ ਅਗਲੇ ਸਾਲ ਹੀ ਇਹ ਮਿਸਲ ਚਲੀ ਗਈ ਹੋਰ ਥਾਣੇਦਾਰ ਕੋਲੇ ਥਾਣੇਦਾਰ ਸਿਆਣਾ ਸੀ ਜਦੋਂ ਉਹਨੇ ਪੁੱਛ ਕੇ ਸੀ ਪੜੀ ਤੇ ਇਹ ਬੰਦਾ ਨਾਮਜਾਦਾ ਉਹ ਪੱਟੀ ਏਰੀਏ ਵਾਲਾ ਉਹਨੇ ਉੱਥੇ ਰੇਡ ਕਰਤਾ ਉਹਨੇ ਇੰਦਰਜੀਤ ਨੂੰ ਫੋਨ ਕਰਤਾ ਕਿ ਮੈਨੂੰ ਮੋਗੇ ਵਾਲੇ ਫੜਨ ਆਗੇ ਜੀ ਫੇਰ ਚਲੋ ਉਹਨਾਂ ਨੇ ਐਸਐਸਪੀ ਨੇ ਕਿਹਾ ਤਾਂ ਵਾਪਸ ਮੁੜੇ ਆਏ ਉਨੇ ਐਸਐਸਪੀ ਸਾਹਿਬ ਨੇ ਆਈਓ ਨੂੰ ਸਾਧਲੇ ਵੀ ਦੱਸ ਭਾਈ ਤੂੰ ਕਿਵੇਂ ਗਿਆ ਉਹ ਕਹਿੰਦਾ ਜੀ ਨਾਮਜਾਦਾ ਬੰਦਾ ਵਿੱਚ ਪੁੱਛ ਕਿਸਦੇ ਉੱਥੇ ਗੱਲ ਮੇਰੇ ਤੇ ਆ ਗਈ ਜਿਹਨੇ ਪਰਚਾ ਦਿੱਤਾ ਈ ਥਾਣੇਦਾਰ ਉਹ ਸਾਧਲੇ ਭਗਮਾਲ ਸੀ ਵਿਚਾਰਾ ਮਰ ਗਿਆ ਭਗਮਾਲ ਨੂੰ ਵੀ ਸੱਤ ਪਾਲ ਨੂੰ ਪਤਾ ਉਹ ਨਹੀਂ ਫੜਿਆ ਸੀ ਮੈਨੂੰ ਤਾਂ ਐਸਐਚਓ ਨੇ ਪਰਚਾ ਦੋਤਾ ਮੈਨੂੰ ਸਾਧਲੇ ਮੈਨੂੰ ਆਈ ਕੀਤਾ ਤੂੰ ਮੈਂ ਕਿਹਾ ਜੋ ਪੁੱਛ ਕੇ ਦੱਸਿਆ ਇਹ ਤਾਂ ਹੋਈ ਕੀਤਾ ਮੇਰੇ ਪੈ ਗਿਆ ਖਾਤੋਂ ਮੇਰੇ ਉਹਨੇ ਲਿਖਤੇ ਭੇਜਤਾ ਸੀ ਵੀ ਮੇਰੇ ਸਮਗਲਾ ਰਾਣਾ ਸੰਬੰਧ ਦਾ ਮੇਰੇ ਕੋਲ ਤਿੰਨ ਚਾਰ ਉਦੀਆਂ ਹੋਰ ਪਈਆਂ ਸੀ ਇਹ ਜੀਆਂ ਕਿਉਂਕਿ ਮੈਂ ਕੰਮ ਬਹੁਤ ਕੀਤਾ ਮੈਂ ਕਿਵੇਂ ਵਿੱਚ ਬੜੀਆਂ ਰਿਕਵਰੀਆਂ ਕੀਤੀਆਂ ਮੋਗੇ ਦੇ ਸਾਡੇ ਚਾਰ ਵੱਡੇ ਕੇਸ ਆ ਸੈਕਸ ਸਕੇਂਡਲ ਪਾਸਪੋਰਟ ਸਕੇਂਡਲ ਖੁਦ ਮੈਂ ਕੱਢਿਆ 80 ਦੇ ਕਰੀਬ ਉਹ ਚ ਟ੍ਰੈਵਲ ਏਜੰਟ ਦੇ ਸਲਾਮਾਜ਼ ਨੂੰ ਸਜ਼ਾ ਹੋਈ ਪਹਿਲੇ ਚਲਾਨ ਚ ਬਹੁਤ ਵੱਡੇ ਵੱਡੇ ਦੁਸ਼ਮਣ ਖੜੇ ਕਰ ਲਏ ਆਪਦੇ ਖਿਲਾਫ ਉਹਦੇ ਚ 25 ਤੀ ਰਟਾਂ ਭੁਗਤੀਆਂ 15 20 ਇਨਕੁਆਰੀਆਂ ਮੇਰੀਆਂ ਖੁੱਲੀਆਂ ਫਿਰ ਚਲੋ ਜੀ ਮੈਂ ਚਲਿਆ ਗਿਆ ਏਜੀ ਦਫ਼ਤਰ ਰੈਟਪਾਥੀ ਕੋਤੇ ਮੇਰੀ ਇਨਕੁਆਰੀ ਜਿਹੜੀ ਖੋਲੀ ਸੀ ਤੇ ਮੇਰੇ ਖਿਲਾਫ ਇਲਜ਼ਾਮ ਲਾਈ ਸੀ ਉਹਨੇ ਵਾਪਸ ਲੈ ਲਈ ਤੇ ਮੈਂ ਫੋਜਪੁਰ ਦੀ ਬਦਲੀ ਕਰਾ ਗਿਆ ਕਿ ਦੇਖੋ ਇਹਨੇ ਪਰਸਾ ਜਦੋਂ ਪੁਲਿਸ ਦਾ ਬੰਦਾ ਸਤਾਇਆ ਹੋਵੇ ਪੁਲਿਸ ਮੁਲਾਜ਼ਮ ਹੀ ਜਦੋਂ ਅਟੈਰਮੈਂਟ ਲੈ ਜਾਵੇ ਪੁਰਸ਼ ਦਾ ਸਤਾਇਆ ਹੋਇਆ ਜਦੋਂ ਪੁਲਿਸ ਗਲਤ ਕੰਮ ਕਰਾਉਂਦੀ ਆ ਆਪਣੇ ਬੰਦਿਆਂ ਤੋਂ ਪੁਲਿਸ ਮੁਲਾਜ਼ਮਾਂ ਤੋਂ ਹੀਟਲੇ ਬੰਦਿਆਂ ਤੋਂ ਤੇ ਉਹ ਗਲਤ ਕੰਮ ਕਰਦੇ ਆ ਕਿਉਂਕਿ ਉਹਨਾਂ ਨੂੰ ਡਰ ਹੁੰਦਾ ਕੁਝ ਫੀਤੀਆਂ ਦਾ ਨੂੰ ਲਾਲਚ ਦਿੱਤਾ ਜਾਂਦਾ ਕੁਝ ਨੂੰ ਕੁਝ ਲਾਲਚ ਦਿੱਤਾ ਜਾਂਦਾ ਉਹ ਮਾੜੇ ਕੰਮ ਤਾਂ ਕਰ ਬਹਿੰਦੇ ਆ ਜਿਸ ਤਰ੍ਹਾਂ ਇਹਨਾਂ ਨੇ ਆ 12 ਜਾਣੇ ਨੇ ਜਿਹੜਾ ਜਿਹੜਾ ਕਹਿੰਦੇ ਕਿ ਅਸੀਂ ਅਨਕਾਉਂਟਰ ਕਰਕੇ ਆਏ ਆ ਆਈ ਸੀ ਬੀ ਆਈ ਜਾਂਚ ਹੋਣ ਦੇ ਮੈਂ ਸਿੱਖ ਜੱਥੇਬੰਦੀ ਨੂੰ ਫੇਰ ਕਰਦਾ ਅਪੀਲ ਆ ਵੀ ਸੁੱਤੇ ਹੋ ਉੱਠ ਖੜੋ ਸੀ ਬੀ ਆਈ ਅਨਕਵਾਰੀ ਜੇ ਹੋ ਗਈ ਤਾਂ ਬਾਰੇ ਦਾ ਬਾਰੇ ਦਾ ਟੰਗੇ ਜਾਣਗੇ ਨਾਲ ਕ ਐਸ ਐਸ ਪੀ ਵੀ ਟੰਗਿਆ ਜਾਊਗਾ ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਪਰਤਾ ਖੁੱਲਣਗੇ ਆ ਪਤਾ ਨਹੀਂ ਕਿਹੜੇ ਕਿਹੜੇ ਹੋਰ ਅਵਸਰ ਰਗੜੇ ਜਾਣਗੇ ਜਿਹੜੇ ਕਿੰਨੇ ਮੁੰਡੇ ਚੱਕ ਕੇ ਮਾਰ ਦਿੱਤੇ ਮਹੀਨੇ ਦੇ ਵਿੱਚ ਖਪਾ ਦਿੱਤੇ ਇਹ ਸਾਰਿਆਂ ਦਾ ਸਾਰਾ ਜਿਹੜੇ ਡਾਟਾ ਹੈਗਾ ਦੇਕਰ ਇਹ ਫੈਲਾ ਇਹ ਸੀਬੀਆਈ ਨੂੰ ਕੇਸ ਦਿੱਤਾ ਜਾਵੇ ਸਾਰੇ ਨੌਜਵਾਨਾਂ ਦਾ ਤੇ ਫਿਰ ਦੇਖੋ ਪੰਜਾਬ ਸਰਕਾਰ ਨਾਲੇ ਤਾਂ ਪੰਜਾਬ ਸਰਕਾਰ ਡਿੱਗੂਗੀ ਤੇ ਨਾਲੇ ਪੁਲਿਸ ਦਾ ਬਰਾ ਹਾਲ ਹੋਣਾਗਾ ਨਾਲੇ ਪੁਲਿਸ ਨੂੰ ਭੁਗਤ ਨਹੀਂ ਪਾਉਗੀ ਜਿਸ ਤਰ੍ਹਾਂ 1990 92 ਵਾਲੇ ਅੱਜ ਪੁਲਿਸ ਮੁਲਾਜ਼ਮ ਭੁਗਤ ਰਹੇ 20-20 ਸਾਲਾਂ ਦੀ ਸਜ਼ਾ ਜਿਹੜੀ ਕੱਟ ਰਹੇ ਨੇ ਅੱਜ ਤੁਸੀਂ ਕਰਨਲ ਪਰਿਵਾਰ ਨੂੰ ਕੁੱਟ ਕੇ ਇੱਕ ਬਹਾਦਰ ਬਣ ਚੁੱਕੇ ਹੋ ਪਹਿਲਾਂ ਬੜਕਾਂ ਮਾਰੀਆਂ ਉਹਨੂੰ ਠੋਡੇ ਮਾਰੇ ਬੜਾ ਕੁੱਟਿਆ ਫਿਰ ਉਸ ਭੈਣ ਦੀਆਂ ਮੈਂਤਾ ਕੀਤੀਆਂ ਕਰਨਲ ਦੀ ਪਤਨੀ ਦੀਆਂ ਇਹ ਸਭ ਤੋਂ ਖਾਦੀ ਪੀਤੀ ਵਿੱਚ ਗਲਤੀ ਹੋ ਗਈ ਤੇ ਅੱਜ ਦਹਾਈਆਂ ਦਿੰਦੇ ਫਰਦੇ ਆ ਅੱਜ ਹਾਈ ਕੋਰਟ ਦੇ ਵਿੱਚ ਐਸਐਸਪੀ ਨਾਨਕ ਸਿੰਘ ਦੇ ਕੋਲੋਂ ਹਾਲਫੀਆ ਬਿਆਨ ਜਿਹੜਾ ਦਿੱਤਾ ਸੀ ਉਹਦੇ ਵਿੱਚੋਂ ਕਰੀਬ 15 ਗਲਤੀਆਂ ਨੇ ਹੁਣ ਕਿੱਦਾਂ ਕਿੱਥੋਂ ਨਿਕਲੂਗਾ ਨਾਨਕ ਸਿੰਘ ਤੇ ਕਿੱਥੋਂ ਆਪਸਰ ਨਿਕਲਣਗੇ ਤੇ ਫਿਰ ਉਹ ਜਦੋਂ ਅਫਸਰਾਂ ਤੇ ਗਾਈ ਡਿੱਗੋਗੇ ਚਾਰੋਂ ਅਫਸਰ ਅੱਠ ਫੌਲਟ ਮੁਲਾਜ਼ਮ ਹੋਰ ਨੇ ਜਿਹੜੇ 12 ਹੋ ਗਏ ਜਦੋਂ ਸੀਬੀਆ ਵੀ ਅਨਕਵਾਰੀ ਹੋਈ ਅਨਕਵਾਰੀ ਦੇ ਵਿੱਚ ਉਹ ਫਿਰ ਮੰਨਣਗੇ ਉਹ ਦੱਸਣਗੇ ਕਿ ਭਾਈ ਸਾਨੂੰ ਤਾਂ ਫਲਾਣੇ ਫਲਾਣੇ ਅਫਸਰਾਂ ਨੇ ਭੇਜਿਆ ਸੀ ਸਾਨੂੰ ਤਾਂ ਆਏ ਕਿਹਾ ਐ ਕਿਹਾ ਕਿਉਂਕਿ ਉਹਨਾਂ ਨੇ ਵੀ ਜਾਨ ਛਡਾਉਣੀ ਆ ਉਹਨਾਂ ਨੇ ਬੱਚੇ ਪਾਲਣੇ ਆ ਉਹਨਾਂ ਦੀ ਵੀ ਨੌਕਰੀ ਦਾ ਸਵਾਲ ਆ ਉਹ ਕਿਉਂ ਆਪ ਦੇ ਉੱਤੇ ਲੈਣਗੇ ਤੇ ਫਿਰ بڑے بڑے ਅਫਸਰਾਂ ਤੇ ਗਾਈਡ ਡੇਗੂਗੀ ਜਿਹਨੂੰ ਅੱਜ ਭਗਵਾਨ ਤਮਨ ਬਚਾਉਂਦਾ ਫਿਰਦਾ ਹੈਗਾ ਬਚਣਾ ਕਿਥੇ ਨਹੀਂ ਨਾ ਨਹੀਂ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅਦਾਲਤਾਂ ਤੋਂ ਜਾਂ ਕਿਸੇ ਹੋਰ ਤੋਂ ਅਫਸਰਾਂ ਦੀ ਤੇ ਬਾ ਸਕਦੇ ਹੋ ਪਰ ਕੁਦਰਤੀ ਅਦਾਲਤ ਆ ਜਿਹੜੀ ਉਹ ਤੋਂ ਨਹੀਂ ਬਾਤ ਸਕਦੇ ਹੁਣ ਇਹ ਬੁਰੇ ਫਸ ਚੁੱਕੇ ਨੇ ਪੁਲਿਸ ਮੁਲਾਜ਼ਮਾ ਨਾਨਕ ਸਿੰਘ ਐਸਐਸਪੀ ਅਤੇ ਹੋਰ ਵੱਡੇ ਅਫਸਰ ਹੁਣ ਤੁਸੀਂ ਵੇਖੀ ਜਿਓ ਅੱਗੇ ਅੱਗੇ ਹੁੰਦਾ ਕੀ ਆ ਜਦੋਂ ਕੋਰਟ ਨੇ ਹੁਣ ਸੀਬੀਆਈ ਨੂੰ ਮਾਰਕ ਕਰ ਦਿੱਤਾ ਜਿਹੜਾ ਇਹ ਕੇਸ ਆ ਤਾਂ ਫਿਰ ਸੀਬੀਆਈ ਕੱਢ ਲਿਆਉ ਜਿਸ ਤਰ੍ਹਾਂ ਸੌਦਾ ਸਾਹ ਡੰਗ ਦਿੱਤਾ ਸੀ ਕਰੀ 18 20 ਸਾਲਾਂ ਬਾਅਦ ਸੌਦਾ 868 ਸੀਬੀਆਈ ਨੇ ਟੰਗ ਦਿੱਤਾ ਸੀ 20 20 ਸਾਲੀ ਨੂੰ ਮਰ ਦਿੱਤਾ ਸੀ ਤੇ ਵੱਡੇ ਵੱਡੇ ਪੁਲਸ ਅਫਸਰ ਮੜੇ ਨੇ ਸੀਬੀਆਈ ਨੇ ਵੱਡੇ ਵੱਡੇ ਕਾਂਡ ਜਿਹੜੇ ਕੱਢੇ ਹੋਏ ਨੇ ਸੀਬੀਆਈ ਨੇ ਤੇ ਉਹ ਫਿਰ ਕੱਢ ਲਿਆਉਂਦੀ ਆ ਸਾਰਾ ਕੁਝ ਤੇ ਫਿਰ ਉਹ ਪੁਲਸ ਵਾਲੇ ਤੋਤੇ ਵਾਂਗ ਪੁੱਟ-ਪੁੱਟ ਬੋਲਣਗੇ ਕਿ ਭਾਈ ਸਤੋ ਦਾ ਆਈ ਨਹੀਂ ਅਫਸਰ ਨੇ ਕਰਾਇਆ ਸੀ ਉਹਨੇ ਕਰਾਇਆ ਸੀ ਫਲਾਨੇ ਨੇ ਕਰਾਇਆ ਸੀ ਫਿਰ ਪਰਤਾ ਖੁੱਲਣ ਗਈਆਂ ਫਿਰ ਪੰਜਾਬ ਦੀ ਜਿਹੜੀ ਇਹ ਪੌਂਚਾ ਫਿਰ ਹਉਤੇ ਕੀ ਮੂੰਹ ਦਿਖਾਉਗੀ ਕੀ ਲੋਕਾਂ ਦੇ ਵਿੱਚ ਜਾਉਗੀ ਕੀ ਆਪਣੀ ਅਮੇਜ ਆ ਜਿਹੜੀ ਇਹ ਪੰਜਾਬ ਪੁਲਿਸ ਆਪਣੇ ਆਪ ਖਤਮ ਨਹੀਂ ਕਰ ਰਹੀ ਹਰ ਇੱਕ ਦੇ ਜਿਹਦਾ ਜੀ ਕਰਦਾ ਡੰਡਾ ਮਾਰ ਦਿਆ ਜਿਹਦਾ ਜੀ ਕਰਦਾ ਚਲਾਨ ਕੱਢ ਦਿਆ ਚਾਬੀ ਕਾ ਕੱਢ ਲੈਂਦੇ ਚਲਾਨ ਇੱਕੋ ਤਰੀਕਾ ਦਾ ਕੋਈ ਇਹ ਗੁੰਡਾ ਕਰਦੀ ਤੁਸੀਂ ਆਪ ਕਰਦੇ ਹੋ ਕਹਿੰਦੇ ਕਿ ਤੁਸੀਂ ਦੂਜੇ ਗੁੰਡਾ ਕਰਦੀ ਕਰਦੇ ਆ ਭਾਈ ਤੁਹਾਨੂੰ ਦੇਖ ਦੇਖ ਲੋਕ ਉਹ ਜੇ ਹੋਗੇ ਜਾਂ ਜੇ ਤੁਸੀਂ ਹੋਗੇ ਇੱਕ ਕਹਾਵਤ ਆ ਕਹਿੰਦੇ ਜਾਇ ਜੇ ਲੋਕ ਹੋ ਜੇ ਉਹ ਉਹ ਜਿਹੜਾ ਰੱਬ ਹੋ ਗਿਆ ਕਹਿੰਦੇ ਲੋਕਾਂ ਵਰਗਾ ਰੱਬ ਹੋ ਗਿਆ ਇੱਕ ਹੱਥ ਪਾਈ ਜਾਂਦੀ ਆ ਇਹ ਸੱਚੀ ਹੈ ਜਾਇ ਜੇ ਅੱਜ ਲੋਕ ਹੋਗੇ ਪਰ ਪ੍ਰਮਾਤਮਾ ਚਾਹੁੰਦਾ ਕਿ ਇਹ ਤਾਂ ਜਾਇ ਜੇ ਹੈਗੇ ਹੈਗੇ ਨੇ ਬਣਨਾ ਪੈਂਦਾ ਫਿਰ ਉਹੋ ਜਿਹਾਂ ਬੰਦੇ ਨੂੰ ਕਰਨਲ ਪਰਿਵਾਰ ਨੂੰ ਇਨਸਾਫ ਦਿਵਾਉਣਾ ਹਰ ਇੱਕ ਦਾ ਜਿਹੜਾ ਕਿ ਮੁੱਦਾ ਚੁਕਣਾ ਆਵਾਜ਼ ਚੁਕਣੀ ਜ਼ਰੂਰ ਬਹੁਤ ਨੌਜਵਾਨਾਂ ਨੇ ਕਮੈਂਟ ਕਰਦੇ ਆ ਸਲੂਟ ਆ ਤੇ ਬਹੁਤ ਐ ਜਿਹੜੇ ਨੌਜਵਾਨ ਆਪਣੇ ਸਮਾਂ ਕੱਢ ਕੇ ਕਮੈਂਟ ਕਰਦੇ ਨੇ ਕਰਨ ਪਰਿਵਾਰ ਦੇ ਹੱਕ ਦੇ ਵਿੱਚ ਖੜੋਤੇ ਨੇ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਤੁਸੀਂ ਪੰਜਾਬੀ ਵਿਰਸਾ ਟੀਵੀ ਵੇਖਣ ਵਾਲੇ ਮੈਂ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਤਹਿ ਦਿਲੋਂ ਦੁਬਾਰੇ ਧੰਨਵਾਦ ਕਰਦਾ ਤੇ ਨਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਪੁਲਿਸ ਕਦੇ ਟਰਾਲੀਆਂ ਚੋਰੀ ਕਰ ਲੈਂਦੀ ਆ ਕਦੇ ਆਂਡੇ ਚੋਰੀ ਕਰ ਲੈਂਦੀ ਆ ਕਦੇ ਕਿਸੇ ਨੂੰ ਕੁੱਟ ਦਿੰਦੀ ਆ ਕੀ ਅਮੇਜ ਬਣੀ ਹੋਈ ਆ ਅੱਜ ਪੰਜਾਬ ਪੁਲਿਸ ਦੀ ਇਹ ਜ਼ਰੂਰ ਦੱਸਿਓ ਧੰਨਵਾਦ ਵੈਜੀ ਕਾ ਖਾਲਸਾ ਵਹਿਰ ਦੀ ਕੀ ਫਤਿਹ